ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਡੇ ਨਵੇਂ ਨਵ ਨਿਯੁਕਤ ਜਿਹੜੀਆਂ ਭੈਣਾਂ ਨੇ ਔਰ ਤੁਹਾਡੇ ਪਰਿਵਾਰਾਂ ਨੂੰ ਖੁਸ਼ੀਆਂ ਪਰਿਵਾਰਾਂ ਚ ਆਉਣ, ਚੁੱਲ੍ਹੇ ਬਲਦੇ ਰਹਿਣ, ਤੁਸੀਂ ਖੁਸ਼ੀਆਂ ਦੀਆਂ ਦੀਵਾਲੀਆਂ, ਖੁਸ਼ੀਆਂ ਦੀਆਂ ਹੋਲੀਆਂ punjab ਨੂੰ ਪ੍ਰਮਾਤਮਾ ਦਿਖਾਵੇ ਤੇ ਆਪਾਂ ਇਸ punjab ਨੂੰ ਰੰਗਲਾ punjab ਬਣਾਈਏ।
Punjab ਸਰਕਾਰ ਨੌਜਵਾਨਾਂ ਦੇ ਵਿਦੇਸ਼ ਜਾਣ ਦੇ ਰੁਝਾਨ ਨੂੰ ਘਟਾਉਣ ਅਤੇ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਤੇ ਖਰੀ ਉਤਰ ਰਹੀ ਹੈ। ਮਿਸ਼ਨ ਰੋਜ਼ਗਾਰ ਦੇ ਤਹਿਤ ਸੂਬੇ ਦੇ ਹੁਨਰਮੰਦ ਨੌਜਵਾਨ ਮੁੰਡੇ ਕੁੜੀਆਂ ਨੂੰ ਵੱਡੇ ਪੱਧਰ ਤੇ ਨੌਕਰੀਆਂ ਦਿੱਤੀਆਂ ਜਾ ਰਹੀਆਂ ਹਨ ਤੇ ਇਹ ਸਭ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਦੂਰਦਰਸ਼ੀ ਸੋਚ ਅਤੇ ਅਗਵਾਈ ਦਾ ਨਤੀਜਾ ਹੈ। ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ 'ਚ 55,000 ਤੋਂ ਵੱਧ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ। ਇਸ ਨਾਲ ਨਾ ਸਿਰਫ ਨੌਜਵਾਨਾਂ ਦਾ ਭਵਿੱਖ ਸੁਰੱਖਿਅਤ ਹੋਇਆ, ਬਲਕਿ ਉਹਨਾਂ ਦੇ ਪਰਿਵਾਰਾਂ ਦੀ ਜ਼ਿੰਦਗੀ 'ਚ ਵੀ ਨਵੀਂ ਰੌਸ਼ਨੀ ਆਈ ਹੈ।
ਮੇਰਾ ਨਾਮ ਕੁਲਦੀਪ ਗਿਰ ਹੈ ਜੀ ਅਤੇ ਮੈਂ ਬਿਲੋਂਗ ਤਾਂ ਪਟਿਆਲਾ ਜ਼ਿਲ੍ਹਾ ਕਰਦਾ ਅਤੇ ਮੈਨੂੰ ਐਸਐਸ ਨਗਰ ਮਿਲਿਆ ਹੋਇਆ। ਬਹੁਤ ਵਧੀਆ ਜੀ, ਬਹੁਤ ਖੁਸ਼ੀ ਦੀ ਗੱਲ ਹੈ ਸਾਡੇ ਲਈ, ਕਿਉਂਕਿ ਸਾਡੀ 1.5 ਸਾਲ ਪਹਿਲਾਂ ਸਾਡੀ ਜੁਆਇਨਿੰਗ ਹੋਈ ਸੀ ਅਤੇ ਉਹਦੀ ਟ੍ਰੇਨਿੰਗ ਪੀਰੀਅਡ ਚੱਲ ਰਿਹਾ ਸੀ। ਟ੍ਰੇਨਿੰਗ ਹੋਣ ਤੋਂ ਬਾਅਦ ਸਾਡੀ ਅੱਜ ਸਾਨੂੰ ਫਾਈਨਲੀ ਜਿਹੜੇ ਜੁਆਇਨਿੰਗ ਲੈਟਰ ਮਿਲੀ। ਸਰਕਾਰ ਦੀ ਬਹੁਤ ਵਧੀਆ ਪੋਲਿਸੀ ਹੈ ਜੀ।
ਨਕਸ਼ੇ ਖੋਲ ਕੇ ਬੈਠੇ ਤੇ ਕੀ ਦੇਖਿਆ, ਕੀ ਜਾਇਜ਼ਾ ਲਿਆ, ਹਾਲਾਤ ਕੀ ਨੇ?
ਦੇਖੋ, ਆ ਜਿਹੜਾ ਪਿਛਲੇ ਦਿਨੀ ਬੜਾ ਵੱਡਾ ਨੁਕਸਾਨ ਹੋਇਆ ਫਲੱਡ ਨੂੰ ਲੈ ਕੇ, ਤਾਂ ਉਹਦੇ ਹਿਸਾਬ ਨਾਲ ਐਕਸੀਅਨ ਸਾਹਿਬ ਆਏ ਨੇ ਇਰੀਗੇਸ਼ਨ ਵਾਲੇ, ਉਹਨਾਂ ਕੋਲ ਪੁੱਛ ਰਹੇ ਕਿ ਕੋਈ ਇਹਦਾ ਲੰਮਾ ਚੌੜਾ ਜਿਹੜਾ ਹਰ ਸਾਲ ਆਉਂਦੀਆਂ ਨੇ ਬਾਰਿਸ਼ਾਂ, ਅਗਲੇ ਸਾਲ ਫੇਰ ਬਾਰਿਸ਼ਾਂ ਹੋਣੀਆਂ, ਤੇ ਇਹਦਾ ਕੋਈ ਪ੍ਰੋਪਰ ਕੋਈ ਹੱਲ ਕੋਈ ਨਿਕਲ ਸਕਦਾ। ਤੇ ਫਿਰ ਉਹਨਾਂ ਦੱਸਿਆ ਕਿ ਇੱਥੋਂ ਸ਼ੁਰੂ ਹੁੰਦਾ ਜਿਹੜਾ ਉਹ ਦਰਿਆ ਪੈਂਦਾ ਵਿੱਚ, ਤੇ ਸਾਰਾ ਜ਼ਿਆਦਾ ਜਦੋਂ ਆ ਪਾਕਿਸਤਾਨ 'ਚ ਹੋ ਕੇ ਇੱਥੇ ਪ੍ਰੈਸ਼ਰ ਸਾਰਾ ਬਣ ਜਾਂਦਾ ਡੇਰਾ ਬਾਬਾ ਨਾਨਕ 'ਚ। ਤਾਂ ਡੀਸੀ ਸਾਹਿਬ ਨਾਲ ਵੀ ਇਹੀ ਸਲਾਹ ਹੋਣ ਡਈ ਵੀ ਕੋਈ ਪ੍ਰੋਪਰ ਇਹਦਾ ਹੱਲ ਕੀਤਾ ਜਾਵੇ, ਕੋਈ ਸਰਕਾਰ ਤੱਕ ਇਹ ਆਪਣੇ ਵੱਲੋਂ ਤੁਸੀਂ ਬਣਾ ਕੇ ਪ੍ਰਪੋਜ਼ਲ ਵਗੈਰਾ ਦਿਓ ਕਿ ਇਹਦਾ ਪ੍ਰੋਪਰ ਆਹ ਹੱਲ ਵਾ।
ਪਿੰਡਾਂ ਦੇ ਕੀ ਹਾਲਾਤ ਨੇ ਫਿਲਹਾਲ?
ਪਿੰਡਾਂ ਦੇ ਹਾਲਾਤ ਕਾਫੀ ਹੱਦ ਤੱਕ ਠੀਕ ਹੈ।
ਸੁਖਬੀਰ ਬਾਦਲ ਹੋ ਕੇ ਗਏ ਨੇ ਹੁਣ, ਕਹਿੰਦੇ ਵੀ punjab ਸਰਕਾਰ ਨੇ ਜਾਣਬੁੱਝ ਕੇ punjab ਡੋਬਤਾ, ਕਿਉਂਕਿ ਰਿਪੇਅਰ ਕੋਈ ਨਹੀਂ ਕੀਤੀ, ਬੰਨ ਕੋਈ ਨਹੀਂ ਮਾਰਿਆ, ਇਹ ਜਿੱਦ ਝੜ ਰਹੇ।
ਨਹੀਂ, ਬਾਦਲ ਸਾਹਿਬ ਨੂੰ ਪੁੱਛਣਾ ਸੀ ਵੀ ਤੁਸੀਂ ਤੇ punjab ਸਰਕਾਰ ਤੇ 3.5 ਸਾਲਾਂ ਦੀ ਆਈ ਹੈ, ਤਾਂ ਤੁਸੀਂ ਤਾਂ 15 15 20 20 ਸਾਲ ਰਾਜ ਕਰਕੇ ਗਏ ਹੋ, ਤਾਂ ਤੁਹਾਡੇ ਵੇਲੇ ਜੋ punjab ਦੇ ਹਾਲਾਤ ਹੁੰਦੇ ਰਹੇ ਉਹ ਤੁਹਾਨੂੰ ਚੇਤਾ ਭੁੱਲ ਗਿਆ? ਕਦੀ ਆਪਣੀ ਪੀੜ੍ਹੀ ਥੱਲੇ ਸੋਟਾ ਮਾਰੋ, ਤਾਂ ਜਿੰਨੀ ਬਰਬਾਦੀ ਤੁਸੀਂ punjab 'ਚ ਕੀਤੀ ਆ।
ਇਹ ਆਮ ਆਦਮੀ ਪਾਰਟੀ ਨੇ ਕੀਤੀ ਹੈ। ਆਮ ਆਦਮੀ ਪਾਰਟੀ ਨੇ 3.5 ਸਾਲ 'ਚ ਜਿਹੜੇ ਕੰਮ ਕੀਤੇ ਨੇ ਜਾਂ ਕਰ ਰਹੀ ਹੈ, ਇਹ ਤਾਂ ਲਾ ਮਿਸਾਲ ਕੰਮ ਹੈ, ਇਤਿਹਾਸ ਬਣ ਰਿਹਾ। ਹਰ ਪਾਰਟੀ ਦਾ ਇਤਿਹਾਸ ਲਿਖਿਆ ਜਾਣਾ, ਇਹਨਾਂ ਦਾ ਇਤਿਹਾਸ ਵੀ ਲਿਖਿਆ ਗਿਆ ਤੇ ਔਰ ਲੋਕਾਂ ਨੇ ਇਹਨਾਂ ਦਾ ਇਤਿਹਾਸ ਪੜ੍ਹ ਵੀ ਲਿਆ ਤੇ ਉਹਦਾ ਸਬਕ ਵੀ ਦੇ ਦਿੱਤਾ ਸੁਖਬੀਰ ਹੋਣਾ ਨੂੰ। ਉਹੀ ਹੈ ਨਾ ਦਾ ਸੁਖਬੀਰ ਦਾ ਜਿਹੜਾ ਅੰਦਰ ਬੈਠਾ ਹੈ, ਉਹੀ ਹੈ ਨਾ ਅਕਾਲੀ ਦਲ, ਕਿ ਹੋਰ ਆ ਕੋਈ ਅਕਾਲੀ ਦਲ? ਇੱਥੇ ਅਕਾਲੀ ਦਲ ਵੀ 4-5 ਨੇ ਨਾ, ਹੁਣ ਪਤਾ ਨਹੀਂ ਨਾ ਤੁਸੀਂ ਕਿਹੜੇ ਅਕਾਲੀ ਦਲ ਦੀ ਗੱਲ ਕਰਦੇ ਹੋ। ਇੱਕ ਉਹ ਵੀ ਹੈ ਜਿਹੜਾ ਅੰਦਰ ਬੈਠਾ ਹੈ, ਉਹ ਵੀ ਇਹਨਾਂ ਦਾ ਹੀ ਹੈ। ਇਹ ਤਾਂ ਮੇਰੇ ਖਿਆਲ ਸਾਨੂੰ ਆਂਦੇ ਤੁਸੀਂ ਕਰਦੇ, ਜਿੰਨਾ ਇਹਨਾਂ ਚਿੱਟਾ ਵੇਚਦੇ ਜੇ ਤਾਂ ਚਿੱਟੇ ਦੀ ਤੁਸੀਂ ਬਣਾ ਸਕਦੇ, ਜਿੰਨਾ ਇਹਨਾਂ punjab 'ਚ ਚਿੱਟਾ ਵੇਚ ਕੇ punjab ਦਾ ਬੇੜਾ ਗਰਕ ਕੀਤਾ।
ਕਹਿੰਦੇ ਕਿ ਮੁੱਖ ਮੰਤਰੀ ਚਾਹਵੇ ਤੇ 5 ਮਿੰਟ 'ਚ punjab ਦਾ ਮਾਹੌਲ ਠੀਕ ਹੋ ਸਕਦਾ ਜੇ ਫੌਜ ਬੁਲਾ ਲਈ ਜਾਏ, ਕਿਉਂਕਿ ਫੌਜ ਕੋਲ ਸਾਰੇ ਸਾਧਨ ਆ, ਮੁੱਖ ਮੰਤਰੀ ਕੇਂਦਰ ਨੂੰ ਕਹਿ ਨਹੀਂ ਰਿਹਾ।
ਦੇਖੋ ਜੀ, ਕੇਂਦਰ ਨੂੰ ਹੀ ਪਤਾ ਨਾ, ਕੇਂਦਰ ਨੂੰ ਤਾਂ ਜਿਹੜਾ punjab, ਸਾਡੇ punjab ਦਾ ਧੂੰਆਂ ਤਾਂ ਦਿਖਦਾ, punjab 'ਚ ਧੂੰਆਂ ਆਉਂਦਾ, ਤਾਂ ਕੇਂਦਰ ਨੂੰ punjab ਦਾ ਪਾਣੀ ਨਹੀਂ ਦਿਖਿਆ। ਹੁਣ ਕੇਂਦਰ ਨੇ ਅੱਖਾਂ ਬੰਦ ਕੀਤੀਆਂ, ਕੋਈ ਸਟੇਟਮੈਂਟ ਹੈ? ਕੇਂਦਰ ਨੂੰ ਇਹ ਸੋਚਣਾ ਚਾਹੀਦਾ ਕਿ ਧੂੰਆਂ ਤਾਂ ਤੁਹਾਨੂੰ ਦਿਖ ਪੈਂਦਾ punjab 'ਚ ਆਉਂਦਾ, ਪਰ ਜਿਹੜਾ punjab 'ਚ ਹੜ੍ਹਾਂ ਨੇ ਬਰਬਾਦੀ ਕੀਤੀ ਹੈ ਸੈਂਟਰ ਨੂੰ ਨਹੀਂ ਦਿਖਦੀ। ਇਸ ਕਰਕੇ ਉਹਨਾਂ ਨੂੰ ਦੇਖਣਾ ਚਾਹੀਦਾ ਵੀ ਇਹ ਵੀ ਇੱਕ ਆਪਣਾ ਇੰਡੀਆ ਦਾ ਇੱਕ ਹਿੱਸਾ ਵਾ punjab. ਅਸੀਂ ਇੰਡੀਆ 'ਚ ਰਹਿਣ ਵਾਲੇ ਲੋਕ ਆ, ਇੱਕ ਬਾਹਰੋਂ ਤਾਂ ਨਹੀਂ ਆਏ। ਤਾਂ ਉਹਨਾਂ ਨੂੰ ਚਾਹੀਦਾ ਆਉਣਾ। ਹੁਣ ਕੋਈ ਉਹਨਾਂ ਦਾ ਮੰਤਰੀ ਸ਼ੰਤਰੀ ਆ, ਇੱਕ ਬਣਿਆ ਵਾ ਉਹਨਾਂ ਦਾ ਵਜ਼ੀਰ ਇੱਥੇ ਬੀਜੇਪੀ ਦਾ, ਉਹ ਜਿਹੜਾ ਰਵਨੀਤ ਬਿੱਟੂ ਹੈ, ਉਹਨੂੰ ਆਉਣਾ ਚਾਹੀਦਾ, ਕੋਈ ਸੈਂਟਰ ਦਾ ਵਜ਼ੀਰ ਲੈ ਕੇ ਕਰੇ ਵਿਜ਼ਿਟ ਇੱਥੇ, ਲੋਕਾਂ ਦੇ ਦੁੱਖ ਸੁੱਖ 'ਚ ਭਾਈਵਾਲ ਬਣਨ। ਉਹਨਾਂ ਦੀ ਤਾਂ ਕੋਈ ਸਟੇਟਮੈਂਟ ਹੀ ਨਹੀਂ, ਆਉਣਾ ਤਾਂ ਬੜੀ ਵੱਡੀ ਗੱਲ ਹੈ।
ਦੂਸਰੇ ਪਾਸੇ ਸੁਖਬੀਰ ਬਾਦਲ ਕਹਿੰਦੇ ਕਿ ਸਾਰੀ ਇੰਡਸਟਰੀਸਟਾਂ ਨੂੰ, ਦਾਨੀ ਸੱਜਣਾਂ ਨੂੰ ਅੱਗੇ ਆਉਣਾ ਚਾਹੀਦਾ ਤੇ ਸ਼੍ਰੋਮਣੀ ਅਕਾਲੀ ਦਲ ਨਾਲ ਸੰਪਰਕ ਕਰੋ, ਉਹਨਾਂ ਨੂੰ ਸਮਾਨ ਭੇਜਣ ਤੇ ਉਹ
ਦੇਖੋ ਜੀ, ਸ਼੍ਰੋਮਣੀ ਅਕਾਲੀ ਦਲ ਨੇ ਜੋ punjab ਦੇ ਹਾਲਾਤ ਕੀਤੇ ਨੇ ਨਾ, ਸਾਡੀ ਸਿਰਮੌਰ ਸੰਸਥਾ ਵਾ ਸ਼੍ਰੋਮਣੀ ਪ੍ਰਬੰਧਕ ਕਮੇਟੀ ਸਿੱਖਾਂ ਦੀ, ਠੀਕ ਹੈ ਨਾ। ਅੱਜ ਉਹ ਗੱਲਾਂ ਕਰਦੇ ਨੇ ਸਿੱਖੀ ਦੀਆਂ ਜਾਂ ਲੋਕਾਂ ਦੀਆਂ, ਕਿੱਥੇ ਉਹ ਕੋਈ ਪ੍ਰਚਾਰ, ਕੋਈ ਕਮੇਟੀ ਦਾ ਪ੍ਰਚਾਰ ਹੈਗਾ? ਕਹਿੰਦੇ ਧਰਮ ਪਰਿਵਰਤਨ ਹੋ ਰਿਹਾ, ਕਹਿੰਦੇ ਨੇ ਨਾ ਅਕਾਲੀ ਦਲ ਵਾਲੇ ਬੜੇ ਧਰਮ ਪਰਿਵਰਤਨ ਹੋ ਰਿਹਾ ਜੀ, ਕ੍ਰਿਸਚਨ ਬਣ ਰਹੇ ਨੇ। ਮੈਂ ਡੇਰਾ ਬਾਬਾ ਨਾਨਕ ਦੀ ਗੱਲ ਕਰਦਾ, ਇੱਥੇ ਧਾਰਮਿਕ ਸੰਸਥਾਵਾਂ, ਮੈਨੂੰ ਚਲੋ ਬਈ ਗੱਲ ਕਰਨੀ ਨਹੀਂ ਮੇਰੀ ਬਣਦੀ, ਪਰ ਮੈਂ ਕਰ ਵੀ ਦਿੰਦਾ, ਇਹਦੇ ਨਾਲ ਕੋਈ ਫਰਕ ਵੀ ਨਹੀਂ ਪੈਂਦਾ। ਕਨਵੈਂਟ ਸਕੂਲ ਤਾਂ ਇਹਨਾਂ ਸਾਰੇ ਇੱਥੇ ਕਿੰਨੇ ਕਨਵੈਂਟ ਸਕੂਲ ਆ ਡੇਰਾ ਬਾਬਾ ਨਾਨਕ ਦੇ ਦੁਆਲੇ ਦੁਆਲੇ, ਉਹਦਾ ਫ੍ਰੀ ਐਜੂਕੇਸ਼ਨ ਦੇਣ ਦੇ ਨੇ। ਜਾਂ ਬੱਚੇ ਨੇ ਐਜੂਕੇਸ਼ਨ ਹੀ ਉਹਨਾਂ ਦੇ ਸਕੂਲਾਂ ਚੋਂ ਲੈਣੀ ਆ, ਤਾਂ ਜਿਹੜੇ ਬੰਦੇ ਨੇ ਐਜੂਕੇਸ਼ਨ ਲੈ ਕੇ ਕੁਛ ਬਣ ਗਿਆ ਤਾਂ ਫਿਰ ਤਾਂ ਉਹ ਤਾਂ ਉਹਨੇ ਧਰਮ ਕੋ ਕੀ ਲੈਣਾ।
ਸਭ ਤੋਂ ਪਹਿਲਾਂ ਤਾਂ ਮੁੱਢਲੀ ਜਿਹੜੀਆਂ ਆਪਾਂ ਨੂੰ ਜ਼ਰੂਰਤਾਂ, ਉਹ ਤਾਂ ਪੂਰੀਆਂ ਕਰਨੀਆਂ ਚਾਹੀਦੀਆਂ। ਕਿੱਥੇ ਮੁੱਢਲੀਆਂ ਜ਼ਰੂਰਤਾਂ ਇਹਨਾਂ ਪੂਰੀਆਂ ਕੀਤੀਆਂ ਸਿੱਖਾਂ ਦੀਆਂ? ਐਡੀ ਵੱਡੀ ਸਾਡੀ ਹੈਗੀ ਹੈ ਧਾਰਮਿਕ ਸੰਸਥਾ, ਕੋਈ ਸਕੂਲ ਹੈਗਾ ਇਹਨਾਂ ਦਾ? ਕੋਈ ਕਾਲਜ ਹੈਗਾ? ਗੁਰੂ ਰਾਮਦਾਸ ਜਿਹੜਾ ਬਣਿਆ ਵਾ ਉੱਥੇ ਹਸਪੀਟਲ, ਉੱਥੇ ਹਾਲਾਤ ਪਤਾ ਕੀ ਨੇ ਜਾ ਕੇ? ਕੋਈ ਇਲਾਜ ਨਹੀਂ ਕਰਾ ਸਕਦਾ ਉਹਨਾਂ। ਸਾਡੀ ਸਿੱਖ ਕਮਿਊਨਿਟੀ ਨਹੀਂ ਉੱਥੇ ਜਾ ਕੇ ਇਲਾਜ ਕਰ ਸਕਦੀ। ਉੱਥੇ ਜੇ ਅੱਜ ਕੇ ਬੱਚੇ ਨੂੰ MBBS ਦੇ ਵਿੱਚ ਸੀਟ ਲੈਣੀ ਪਏ ਤਾਂ ਉਹਨੂੰ ਪੁੱਛੋ ਕੀ ਭਾਅ ਮਿਲਦੀ ਹੈ। ਇਸ ਕਰਕੇ ਸੁਖਬੀਰ ਸਿੰਘ ਬਾਦਲ ਕੋਲ ਹੀ ਇਹ ਸ਼੍ਰੋਮਣੀ ਪ੍ਰਬੰਧਕ ਕਮੇਟੀ ਵੀ ਉਹੀ ਦੇਖ ਰਿਹਾ, ਤਾਂ ਸ਼੍ਰੋਮਣੀ ਅਕਾਲੀ ਦਲ ਵੀ ਦੇਖ ਰਿਹਾ। ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਇਹਨਾਂ ਨੂੰ ਦੇਖ ਲਿਆ।
ਨਕਸ਼ੇ ਖੋਲ ਕੇ ਬੈਠੇ ਤੇ ਕੀ ਦੇਖਿਆ, ਕੀ ਜਾਇਜ਼ਾ ਲਿਆ, ਹਾਲਾਤ ਕੀ ਨੇ?
ਦੇਖੋ, ਆਹ ਜਿਹੜਾ ਪਿਛਲੇ ਦਿਨੀ ਬੜਾ ਵੱਡਾ ਨੁਕਸਾਨ ਹੋਇਆ ਫਲੱਡ ਨੂੰ ਲੈ ਕੇ, ਤਾਂ ਉਹਦੇ ਹਿਸਾਬ ਨਾਲ ਐਕਸੀਅਨ ਸਾਹਿਬ ਆਏ ਨੇ ਇਰੀਗੇਸ਼ਨ ਵਾਲੇ, ਉਹਨਾਂ ਕੋਲ ਪੁੱਛ ਰਹੇ ਕਿ ਕੋਈ ਇਹਦਾ ਲੰਮਾ ਚੌੜਾ ਜਿਹੜਾ ਹਰ ਸਾਲ ਆਉਂਦੀਆਂ ਨੇ ਬਾਰਿਸ਼ਾਂ, ਅਗਲੇ ਸਾਲ ਫੇਰ ਬਾਰਿਸ਼ਾਂ ਆਉਣੀਆਂ, ਤੇ ਇਹਦਾ ਕੋਈ ਪ੍ਰੋਪਰ ਕੋਈ ਹੱਲ ਕੋਈ ਨਿਕਲ ਸਕਦਾ। ਤੇ ਫਿਰ ਉਹਨਾਂ ਦੱਸਿਆ ਕਿ ਇੱਥੋਂ ਸ਼ੁਰੂ ਹੁੰਦਾ ਜਿਹੜਾ ਉਹ ਦਰਿਆ ਪੈਂਦਾ ਵਿੱਚ, ਤੇ ਸਾਰਾ ਜ਼ਿਆਦਾ ਜਦੋਂ ਆ ਪਾਕਿਸਤਾਨ 'ਚ ਹੋ ਕੇ ਇੱਥੇ ਪ੍ਰੈਸ਼ਰ ਸਾਰਾ ਬਣ ਜਾਂਦਾ ਡੇਰਾ ਬਾਬਾ ਨਾਨਕ 'ਚ। ਡੀਸੀ ਸਾਹਿਬ ਨਾਲ ਵੀ ਇਹੀ ਸਲਾਹ ਹੁੰਦੀ ਵੀ ਕੋਈ ਪ੍ਰੋਪਰ ਇਹਦਾ ਹੱਲ ਕੀਤਾ ਜਾਵੇ, ਕੋਈ ਸਰਕਾਰ ਤੱਕ ਇਹ ਆਪਣੇ ਵੱਲੋਂ ਤੁਸੀਂ ਬਣਾ ਕੇ ਪ੍ਰਪੋਜ਼ਲ ਵਗੈਰਾ ਦਿਓ ਕਿ ਇਹਦਾ ਪ੍ਰੋਪਰ ਆਹ ਹੱਲ ਵਾ।
ਪਿੰਡਾਂ ਦੇ ਕੀ ਹਾਲਾਤ ਨੇ ਫਿਲਹਾਲ?
ਪਿੰਡਾਂ ਦੇ ਹਾਲਾਤ ਕਾਫੀ ਹੱਦ ਤੱਕ ਠੀਕ ਹੈ।
ਸੁਖਬੀਰ ਬਾਦਲ ਹੋ ਕੇ ਗਏ ਨੇ ਹੁਣ, ਕਹਿੰਦੇ ਵੀ ਪੰਜਾਬ ਸਰਕਾਰ ਨੇ ਜਾਣਬੁੱਝ ਕੇ punjab ਡੋਬਤਾ, ਕਿਉਂਕਿ ਰਿਪੇਅਰ ਕੋਈ ਨਹੀਂ ਕੀਤੀ, ਬੰਨ ਕੋਈ ਨਹੀਂ ਮਾਰਿਆ, ਇਹ ਜਿੱਦ ਝੜ ਰਹੇ ਨੇ।
ਨਹੀਂ, ਬਾਦਲ ਸਾਹਿਬ ਨੂੰ ਪੁੱਛਣਾ ਸੀ ਵੀ ਤੁਸੀਂ ਤੇ ਪੰਜਾਬ ਸਰਕਾਰ ਤੇ 3.5 ਸਾਲਾਂ ਦੀ ਆਈ ਹੈ, ਤਾਂ ਤੁਸੀਂ ਤਾਂ 15 15 20 20 ਸਾਲ ਰਾਜ ਕਰਕੇ ਗਏ ਹੋ, ਤਾਂ ਤੁਹਾਡੇ ਵੇਲੇ ਜੋ ਪੰਜਾਬ ਦੇ ਹਾਲਾਤ ਹੁੰਦੇ ਰਹੇ ਉਹ ਤੁਹਾਨੂੰ ਚੇਤਾ ਭੁੱਲ ਗਿਆ? ਕਦੀ ਆਪਣੀ ਪੀੜ੍ਹੀ ਥੱਲੇ ਸੋਟਾ ਮਾਰੋ ਤਾਂ ਜਿੰਨੀ ਬਰਬਾਦੀ ਤੁਸੀਂ punjab 'ਚ ਕੀਤੀ ਆ, ਇਹ ਆਮ ਆਦਮੀ ਪਾਰਟੀ ਨੇ ਕੀਤੀ ਹੈ। ਆਮ ਆਦਮੀ ਪਾਰਟੀ ਨੇ 3.5 ਸਾਲ 'ਚ ਜਿਹੜੇ ਕੰਮ ਕੀਤੇ ਨੇ ਜਾਂ ਕਰ ਰਹੀ ਹੈ, ਇਹ ਤਾਂ ਲਾ ਮਿਸਾਲ ਕੰਮ ਹੈ, ਇਤਿਹਾਸ ਬਣ ਰਿਹਾ। ਹਰ ਪਾਰਟੀ ਦਾ ਇਤਿਹਾਸ ਲਿਖਿਆ ਜਾਣਾ, ਇਹਨਾਂ ਦਾ ਇਤਿਹਾਸ ਵੀ ਲਿਖਿਆ ਗਿਆ ਤੇ ਔਰ ਲੋਕਾਂ ਨੇ ਇਹਨਾਂ ਦਾ ਇਤਿਹਾਸ ਪੜ੍ਹ ਵੀ ਲਿਆ ਤੇ ਉਹਦਾ ਸਬਕ ਵੀ ਦੇ ਦਿੱਤਾ ਸੁਖਬੀਰ ਹੋਣਾ ਨੂੰ। ਉਹੀ ਹੈ ਨਾ ਦਾ ਸੁਖਬੀਰ ਦਾ ਜਿਹੜਾ ਅੰਦਰ ਬੈਠਾ ਹੈ, ਉਹੀ ਹੈ ਨਾ ਅਕਾਲੀ ਦਲ ਕਿ ਹੋਰ ਆ ਕੋਈ ਅਕਾਲੀ ਦਲ? ਇੱਥੇ ਅਕਾਲੀ ਦਲ ਵੀ 4-5 ਨੇ ਨਾ, ਹੁਣ ਪਤਾ ਨਹੀਂ ਨਾ ਤੁਸੀਂ ਕਿਹੜੇ ਅਕਾਲੀ ਦਲ ਦੀ ਗੱਲ ਕਰਦੇ ਹੋ। ਇੱਕ ਉਹ ਵੀ ਹੈ ਜਿਹੜਾ ਅੰਦਰ ਬੈਠਾ ਹੈ, ਉਹ ਵੀ ਇਹਨਾਂ ਦਾ ਹੀ ਹੈ। ਇਹ ਤਾਂ ਮੇਰੇ ਖਿਆਲ ਸਾਨੂੰ ਆਂਦੇ ਤੁਸੀਂ ਕਰਦੇ, ਜਿੰਨਾ ਇਹਨਾਂ ਚਿੱਟਾ ਵੇਚਦੇ ਜੇ ਤਾਂ ਚਿੱਟੇ ਦੀ ਤੁਸੀਂ ਬਣਾ ਸਕਦੇ, ਜਿੰਨਾ ਇਹਨਾਂ punjab 'ਚ ਚਿੱਟਾ ਵੇਚ ਕੇ punjab ਦਾ ਬੇੜਾ ਗਰਕ ਕੀਤਾ।
ਕਹਿੰਦੇ ਕਿ ਮੁੱਖ ਮੰਤਰੀ ਚਾਹਵੇ ਤੇ 5 ਮਿੰਟ 'ਚ punjab ਦਾ ਮਾਹੌਲ ਠੀਕ ਹੋ ਸਕਦਾ ਜੇ ਫੌਜ ਬੁਲਾ ਲਈ ਜਾਏ, ਕਿਉਂਕਿ ਫੌਜ ਕੋਲ ਸਾਰੇ ਸਾਧਨ ਆ, ਮੁੱਖ ਮੰਤਰੀ ਕੇਂਦਰ ਨੂੰ ਕਹਿ ਨਹੀਂ ਰਿਹਾ।
ਦੇਖੋ ਜੀ, ਕੇਂਦਰ ਨੂੰ ਹੀ ਪਤਾ ਨਾ, ਕੇਂਦਰ ਨੂੰ ਤਾਂ ਜਿਹੜਾ punjab, ਸਾਡੇ punjab ਦਾ ਧੂੰਆਂ ਤਾਂ ਦਿਖਦਾ, punjab 'ਚ ਧੂੰਆਂ ਆਉਂਦਾ, ਤਾਂ ਕੇਂਦਰ ਨੂੰ punjab ਦਾ ਪਾਣੀ ਨਹੀਂ ਦਿਖਿਆ। ਹੁਣ ਕੇਂਦਰ ਨੇ ਅੱਖਾਂ ਬੰਦ ਕੀਤੀਆਂ। ਕੋਈ ਸਟੇਟਮੈਂਟ ਹੈ?
ਕੇਂਦਰ ਨੂੰ ਇਹ ਸੋਚਣਾ ਚਾਹੀਦਾ ਕਿ ਧੂੰਆਂ ਤਾਂ ਤੁਹਾਨੂੰ ਦਿਖ ਪੈਂਦਾ punjab 'ਚ ਆਉਂਦਾ, ਪਰ ਜਿਹੜਾ punjab 'ਚ ਹੜ੍ਹਾਂ ਨੇ ਬਰਬਾਦੀ ਕੀਤੀ ਇਹ ਸੈਂਟਰ ਨੂੰ ਨਹੀਂ ਦਿਖਦੀ। ਇਸ ਕਰਕੇ ਉਹਨਾਂ ਨੂੰ ਦੇਖਣਾ ਚਾਹੀਦਾ ਵੀ ਇਹ ਵੀ ਇੱਕ ਆਪਣਾ ਇੰਡੀਆ ਦਾ ਇੱਕ ਹਿੱਸਾ ਵਾ punjab. ਅਸੀਂ ਇੰਡੀਆ 'ਚ ਰਹਿਣ ਵਾਲੇ ਲੋਕ ਆ, ਇੱਕ ਬਾਹਰੋਂ ਤਾਂ ਨਹੀਂ ਆਏ। ਤਾਂ ਉਹਨਾਂ ਨੂੰ ਚਾਹੀਦਾ ਆਉਣਾ। ਹੁਣ ਕੋਈ ਉਹਨਾਂ ਦਾ ਮੰਤਰੀ ਸ਼ੰਤਰੀ ਆ, ਇੱਕ ਬਣਿਆ ਵਾ ਉਹਨਾਂ ਦਾ ਵਜ਼ੀਰ ਇੱਥੇ ਬੀਜੇਪੀ ਦਾ, ਉਹ ਜਿਹੜਾ ਰਵਨੀਤ ਬਿੱਟੂ ਆ, ਉਹਨੂੰ ਆਉਣਾ ਚਾਹੀਦਾ, ਕੋਈ ਸੈਂਟਰ ਦਾ ਵਜ਼ੀਰ ਲੈ ਕੇ ਕਰੇ ਵਿਜ਼ਿਟ ਤੇ ਲੋਕਾਂ ਦੇ ਦੁੱਖ ਸੁੱਖ 'ਚ ਭਾਈਵਾਲ ਬਣਨ। ਉਹਨਾਂ ਦੀ ਤਾਂ ਕੋਈ ਸਟੇਟਮੈਂਟ ਹੀ ਨਹੀਂ, ਆਉਣਾ ਤਾਂ ਬੜੀ ਵੱਡੀ ਗੱਲ ਆ।
ਦੂਸਰੇ ਪਾਸੇ ਸੁਖਬੀਰ ਬਾਦਲ ਕਹਿੰਦੇ ਕਿ ਸਾਰੇ ਇੰਡਸਟਰੀਸਟਾਂ ਨੂੰ, ਦਾਨੀ ਸੱਜਣਾਂ ਨੂੰ ਅੱਗੇ ਆਉਣਾ ਚਾਹੀਦਾ ਤੇ ਸ਼੍ਰੋਮਣੀ ਅਕਾਲੀ ਦਲ ਨਾਲ ਸੰਪਰਕ ਕਰੋ, ਉਹਨਾਂ ਨੂੰ ਸਮਾਨ ਭੇਜਣ ਤੇ ਵੰਡ ਦੇਣ।
ਦੇਖੋ ਜੀ, ਸ਼੍ਰੋਮਣੀ ਅਕਾਲੀ ਦਲ ਨੇ ਜੋ punjab ਦੇ ਹਾਲਾਤ ਕੀਤੇ ਨੇ ਨਾ, ਸਾਡੀ ਸਿਰਮੌਰ ਸੰਸਥਾ ਵਾ ਸ਼੍ਰੋਮਣੀ ਪ੍ਰਬੰਧਕ ਕਮੇਟੀ ਸਿੱਖਾਂ ਦੀ, ਠੀਕ ਹੈ ਨਾ। ਅੱਜ ਉਹ ਗੱਲਾਂ ਕਰਦੇ ਨੇ ਸਿੱਖੀ ਦੀਆਂ ਜਾਂ ਲੋਕਾਂ ਦੀਆਂ, ਕਿੱਥੇ ਉਹ ਕੋਈ ਪ੍ਰਚਾਰ, ਕੋਈ ਕਮੇਟੀ ਦਾ ਪ੍ਰਚਾਰ ਹੈਗਾ? ਕਹਿੰਦੇ ਧਰਮ ਪਰਿਵਰਤਨ ਹੋ ਰਿਹਾ, ਕਹਿੰਦੇ ਨੇ ਨਾ ਅਕਾਲੀ ਦਲ ਵਾਲੇ ਬੜੇ ਕਿ ਧਰਮ ਪਰਿਵਰਤਨ ਹੋ ਰਿਹਾ ਜੀ, ਕ੍ਰਿਸਚਨ ਬਣ ਰਹੇ ਨੇ। ਮੈਂ ਡੇਰਾ ਬਾਬਾ ਨਾਨਕ ਦੀ ਗੱਲ ਕਰਦਾ, ਇੱਥੇ ਧਾਰਮਿਕ ਸੰਸਥਾਵਾਂ, ਮੈਨੂੰ ਚਲੋ ਬਈ ਗੱਲ ਕਰਨੀ ਨਹੀਂ ਮੇਰੀ ਬਣਦੀ, ਪਰ ਮੈਂ ਕਰ ਵੀ ਦਿੰਦਾ, ਇਹਦੇ ਨਾਲ ਕੋਈ ਫਰਕ ਵੀ ਨਹੀਂ ਪੈਂਦਾ। ਕਨਵੈਂਟ ਸਕੂਲ ਤਾਂ ਇਹਨਾਂ ਸਾਰੇ ਇੱਥੇ ਕਿੰਨੇ ਕਨਵੈਂਟ ਸਕੂਲ ਆ ਡੇਰਾ ਬਾਬਾ ਨਾਨਕ ਦੇ ਦੁਆਲੇ ਦੁਆਲੇ, ਉਹਦਾ ਫ੍ਰੀ ਐਜੂਕੇਸ਼ਨ ਦੇਣ ਦੇ ਨੇ। ਜਾਂ ਬੱਚੇ ਨੇ ਐਜੂਕੇਸ਼ਨ ਹੀ ਉਹਨਾਂ ਦੇ ਸਕੂਲਾਂ ਚੋਂ ਲੈਣੀ ਆ, ਤਾਂ ਜਿਹੜੇ ਬੰਦੇ ਨੇ ਐਜੂਕੇਸ਼ਨ ਲੈ ਕੇ ਕੁਝ ਬਣ ਗਿਆ ਤਾਂ ਫਿਰ ਤਾਂ ਉਹ ਤਾਂ ਉਹਨੇ ਧਰਮ ਕੋ ਕੀ ਲੈਣਾ। ਸਭ ਤੋਂ ਪਹਿਲਾਂ ਤਾਂ ਮੁੱਢਲੀ ਜਿਹੜੀਆਂ ਆਪਾਂ ਨੂੰ ਜ਼ਰੂਰਤਾਂ ਉਹ ਤਾਂ ਪੂਰੀਆਂ ਕਰਨੀਆਂ ਚਾਹੀਦੀਆਂ। ਕਿੱਥੇ ਮੁੱਢਲੀਆਂ ਜ਼ਰੂਰਤਾਂ ਇਹਨਾਂ ਪੂਰੀਆਂ ਕੀਤੀਆਂ ਸਿੱਖਾਂ ਦੀਆਂ? ਐਡੀ ਵੱਡੀ ਸਾਡੀ ਹੈਗੀ ਹੈ ਧਾਰਮਿਕ ਸੰਸਥਾ, ਕੋਈ ਸਕੂਲ ਹੈਗਾ ਇਹਨਾਂ ਦਾ, ਕੋਈ ਕਾਲਜ ਹੈਗਾ? ਗੁਰੂ ਰਾਮਦਾਸ ਜਿਹੜਾ ਬਣਿਆ ਵਾ ਉੱਥੇ ਹਸਪੀਟਲ, ਉੱਥੇ ਹਾਲਾਤ ਪਤਾ ਕੀ ਨੇ ਜਾ ਕੇ, ਕੋਈ ਇਲਾਜ ਨਹੀਂ ਕਰਾ ਸਕਦਾ ਉਹਨਾਂ। ਸਾਡੀ ਸਿੱਖ ਕਮਿਊਨਿਟੀ ਨਹੀਂ ਉੱਥੇ ਜਾ ਕੇ ਇਲਾਜ ਕਰ ਸਕਦੀ। ਉੱਥੇ ਜੇ ਅੱਜ ਕੇ ਬੱਚੇ ਨੂੰ MBBS ਦੇ ਵਿੱਚ ਸੀਟ ਲੈਣੀ ਪਏ ਤਾਂ ਉਹਨੂੰ ਪੁੱਛੋ ਕੀ ਭਾਅ ਮਿਲਦੀ ਹੈ। ਇਸ ਕਰਕੇ ਸੁਖਬੀਰ ਸਿੰਘ ਬਾਦਲ ਕੋਲ ਹੀ ਇਹ ਸ਼੍ਰੋਮਣੀ ਪ੍ਰਬੰਧਕ ਕਮੇਟੀ ਵੀ ਉਹੀ ਦੇਖ ਰਿਹਾ, ਤਾਂ ਸ਼੍ਰੋਮਣੀ ਅਕਾਲੀ ਦਲ ਵੀ ਦੇਖ ਰਿਹਾ। ਉਹਨਾਂ ਨੇ punjab ਦੇ ਲੋਕਾਂ ਨੂੰ ਇਹਨਾਂ ਨੂੰ ਦੇਖ ਲਿਆ।